ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਕੁਛ ਸਿੱਖੀਏ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਸਿੱਖਾਂਗੇ ਸਟ੍ਰੇਟ ਸਲਵਾਰ ਦੀ ਸਹੀ ਤਰੀਕੇ ਨਾਲ ਤੇ ਸੌਖੇ ਤਰੀਕੇ ਨਾਲ ਕਟਿੰਗ। ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ, ਕੱਪੜੇ ਨੂੰ ਫੋਰ ਫੋਲਡ ਕਰਕੇ, ਜਿਵੇਂ ਦੇਖੋ ਸਾਡੇ ਕੋਲ ਕੱਪੜਾ, ਅਸੀਂ ਕੱਪੜੇ ਨੂੰ ਫੋਰ ਫੋਲਡ ਕਰਕੇ ਵਿੱਚੋਂ ਪੱਲੇ ਕੱਢਾਂਗੇ। ਕਈ ਸਲਵਾਰ ਨੂੰ, ਸਟ੍ਰੇਟ ਸਲਵਾਰ ਨੂੰ ਫੋਰ ਫੋਲਡ ਕਰਕੇ ਕੱਟ ਲੈਂਦੇ ਆ, ਉਹਦੇ 'ਚ ਮਿਆਨੀ ਪਾ ਦਿੰਦੇ ਆ, ਪੱਲੇ ਨਹੀਂ ਪਾਉਂਦੇ। ਪਰ ਜਿਹੜੀ ਸਲਵਾਰ ਮੈਂ ਅੱਜ ਬਣਾਉਣੀ ਆ, ਇਹਦੇ 'ਚ ਅਸੀਂ ਪੱਲੇ ਵੀ ਪਾਵਾਂਗੇ ਤੇ ਹੋਊਗੀ ਵੀ ਸਾਡੀ ਸਟ੍ਰੇਟ, ਤੇ ਇਹਦੇ 'ਚ ਮਿਆਨੀ ਦੀ ਵੀ ਲੋੜ ਨਹੀਂ ਪਊਗੀ। ਅਸੀਂ ਜਿਵੇਂ ਆਮ ਸਲਵਾਰ ਕੱਟ ਦਿੰਦੇ ਆ, ਇਹਨੂੰ ਫੋਰ ਫੋਲਡ ਕਰ ਲਿਆ। ਫੋਰ ਫੋਲਡ ਕਰਕੇ ਜਿੰਨੀ ਸਾਡੀ ਲੈਂਥ ਆ ਸਲਵਾਰ ਦੀ, ਜਿਵੇਂ ਸਾਡੀ ਸਲਵਾਰ ਜਿਹੜੀ ਹੈ ਕੱਟਣੀ ਆ ਅਸੀਂ ਸਟ੍ਰੇਟ ਸਲਵਾਰ, ਇਹਦੀ ਲੈਂਥ ਹੈਗੀ ਆ ਜੀ 34 ਇੰਚ। 34 ਇੰਚ ਦੇ ਵਿੱਚੋਂ ਅਸੀਂ 4 ਇੰਚ ਮਾਈਨਸ ਕਰ ਦੇਣੇ ਆ ਤੇ ਸਾਡੇ ਬਚ ਜਾਣੇ ਆ ਜੀ 30 ਇੰਚ, ਤੇ ਅਸੀਂ ਇੱਥੋਂ 30 ਇੰਚ ਤੇ ਨਿਸ਼ਾਨੀ ਲਗਾ ਲੈਣੀ ਆ। ਠੀਕ ਹੈ ਜੀ। ਤੇ ਇਹਨੂੰ ਅਸੀਂ ਸਿੱਧਾ ਇੱਥੋਂ ਕੱਟ ਦੇਣਾ। ਹੁਣ ਜਿਹੜੇ ਅਸੀਂ ਆਹ ਪੱਲੇ ਕੱਟੇ ਆ, ਠੀਕ ਹੈ ਜੀ, ਇਹਨੂੰ ਅਸੀਂ ਇਹਦੇ ਵਿੱਚੋਂ ਪੱਲੇ ਕੱਢ ਲਾਂਗੇ। ਪੱਲੇ ਅਸੀਂ ਉਨੇ ਕੁ ਕੱਢਾਂਗੇ, ਇੱਧਰੋਂ ਅਸੀਂ ਸਾਈਡ ਤੋਂ ਸਾਡੀ ਬੈਲਟ ਨਿਕਲ ਆਵੇ ਸਲਵਾਰ ਚੋਂ। ਠੀਕ ਹੈ ਜੀ, ਇੱਥੋਂ ਅਸੀਂ ਬੈਲਟ ਕੱਟਾਂਗੇ। ਬੈਲਟ ਅਸੀਂ ਪਾਉਣੀ ਹੁੰਦੀ, ਮੈਂ ਤਾਂ ਪਾਉਣੀ ਆ ਜੀ ਬੈਲਟ 8 ਇੰਚ ਦੀ, ਤੁਸੀਂ 7 ਇੰਚ ਦੀ ਪਾਉਣੀ ਆ 7 ਦੀ ਪਾ ਸਕਦੇ ਹੋ, 6 ਦੀ ਪਾਉਣੀ ਆ 6 ਦੀ ਕੱਟ ਪਾ ਸਕਦੇ ਹੋ, ਇਹ ਤੁਹਾਡੀ ਇੱਛਾ। ਪਰ ਮੈਂ ਹਮੇਸ਼ਾ ਬੈਲਟ 8 ਇੰਚ ਦੀ ਕਟਿੰਗ ਕਰਦੀ ਹੁੰਦੀ ਹਾਂ। ਠੀਕ ਹੈ ਜੀ, ਇੱਥੋਂ ਅਸੀਂ 8 ਇੰਚ ਕੱਪੜਾ ਕੱਢ ਲੈਣਾ। ਦੇਖੋ ਜੀ, ਇਹ ਸਾਡਾ ਬੈਲਟ ਲਈ ਕੱਪੜਾ ਨਿਕਲ ਗਿਆ, ਆਪਾਂ ਬਾਅਦ ਚੋਂ ਕਰਾਂਗੇ। ਪਹਿਲਾਂ ਆਪਾਂ ਸਲਵਾਰ ਦੇ ਪੱਲੇ ਤੇ ਸਲਵਾਰ ਕਟਿੰਗ ਕਰ ਲੈਂਦੇ ਹਾਂ। ਦੇਖੋ ਜੀ, ਆਹ ਸਾਡੇ ਕੋਲ ਸਲਵਾਰ ਦੇ ਪੱਲੇ ਆ ਗਏ। ਠੀਕ ਹੈ ਜੀ, ਅਸੀਂ ਸਲਵਾਰ ਦੇ ਪੱਲਿਆਂ ਨੂੰ ਸਾਈਡ ਤੇ ਕਰਾਂਗੇ। ਦੇਖੋ, ਇਹ ਸਾਡੀ ਹੈਗੀ ਆ ਬਾਕੀ ਬਚਿਆ ਜਿਹੜਾ ਸਾਡੇ ਕੋਲ ਕੱਪੜਾ, ਉਹ ਸਾਡੇ ਕੋਲ ਕੱਪੜਾ ਹੈਗਾ ਜ਼ਿਆਦਾ, ਠੀਕ ਆ, ਤੇ ਸਾਡੀ ਸਲਵਾਰ ਵਧੀਆ ਬਣ ਸਕਦੀ ਆ, ਕੋਈ ਮਿਆਨੀ ਪਾਉਣ ਦੀ ਲੋੜ ਨਹੀਂ। ਤਾਂ ਅਸੀਂ ਕੱਪੜੇ ਨੂੰ ਇੱਦਾਂ ਫੋਲਡ ਕਰਨਾ। ਜੇ ਸਾਡੇ ਕੋਲ ਇਹ ਕੱਪੜਾ ਘੱਟ ਆ 30 ਇੰਚ ਤੋਂ, ਹਨਾ, ਜਿੰਨੀ ਸਲਵਾਰ ਦੀ ਲੈਂਥ ਲੈਣੀ ਆ, ਤਾਂ ਅਸੀਂ ਕੱਪੜੇ ਨੂੰ ਇੱਦਾਂ ਫੋਲਡ ਕਰਨਾ ਹੈ, ਇੱਦਾਂ। ਠੀਕ ਆ ਜੀ। ਹੁਣ ਸਾਡੇ ਕੋਲ ਇਹ ਕੱਪੜਾ ਫਾਲਤੂ ਆ, ਵਾਧੂ ਆ, 30 ਇੰਚ ਤੋਂ ਉੱਪਰ ਆ, ਤਾਂ ਕਰਕੇ ਅਸੀਂ ਇਹਨੂੰ ਇੱਦਾਂ ਡਬਲ ਫੋਲਡ ਕਰਨਾ।
ਕੱਪੜੇ ਨੂੰ ਡਬਲ ਫੋਲਡ ਕਰਕੇ ਚੰਗੀ ਤਰ੍ਹਾਂ ਵਿਛਾ ਲੈਣਾ, ਕਿਸੇ ਪਾਸੋਂ ਵੀ ਕੱਪੜਾ ਵੱਧ ਘੱਟ ਨਾ ਹੋਵੇ। ਐਨ ਚੰਗੀ ਤਰ੍ਹਾਂ ਆਪਾਂ ਵਿਛਾ ਲਿਆ ਹੋਇਆ ਇਹਨੂੰ, ਠੀਕ ਆ ਜੀ। ਹੁਣ ਅਸੀਂ ਜਿੰਨੇ ਅਸੀਂ ਪੱਲਿਆਂ ਦੀ ਲੰਬਾਈ ਕੱਟੀ ਸੀਗੀ, ਅਸੀਂ ਉਨੀ ਇੱਥੋਂ ਲੰਬਾਈ ਲਵਾਂਗੇ। ਅਸੀਂ ਪੱਲਿਆਂ ਦੀ ਲੰਬਾਈ ਕੱਟੀ ਹੈ ਜੀ 30 ਇੰਚ, ਇੱਥੇ ਸਾਡਾ ਆ ਗਿਆ 30 ਇੰਚ। ਅਸੀਂ 30 ਇੰਚ ਤੇ ਨਿਸ਼ਾਨੀ ਲਗਾ ਲਈ। ਦੇਖੋ, ਹੁਣ ਅਸੀਂ ਜਿਹੜੇ ਸਾਡੇ ਪੱਲੇ ਨੇ ਉਹ ਹੈਗੇ ਨੇ 6.5 ਇੰਚ ਦੇ, ਠੀਕ ਆ, ਤੇ ਮੂਹਰੀ ਸਾਡੀ ਹੈਗੀ ਆ 5.5 ਇੰਚ, ਤਾਂ ਕਰਕੇ ਸਾਨੂੰ ਇੱਥੋਂ ਜ਼ਿਆਦਾ ਕੁੰਦੀ ਲੈਣ ਦੀ ਲੋੜ ਨਹੀਂਗੀ। ਇੱਥੇ ਲੈਂਥ ਦੀ ਨਿਸ਼ਾਨੀ ਲਗਾਈ ਆ, ਠੀਕ ਆ, ਇਹ ਸਾਡੀ ਹੋ ਗਈ ਲੈਂਥ ਦੀ ਨਿਸ਼ਾਨੀ। ਹੁਣ ਜੇ ਤਾਂ ਸਾਡੇ ਕੋਲ ਪੱਲਿਆਂ ਦੀ ਜਿਹੜੀ ਚੌੜਾਈ ਆ ਉਹ ਮੂਹਰੀ ਨਾਲੋਂ ਵੱਧ ਆ, ਫਿਰ ਤਾਂ ਸਾਨੂੰ ਇੱਥੇ ਕੁੰਦੀ ਜ਼ਿਆਦਾ ਲੈਣ ਦੀ ਲੋੜ ਨਹੀਂ ਹੈਗੀ। ਜਿਵੇਂ ਹੁਣ ਮੇਰੀ ਸਲਵਾਰ, ਇਹ ਜਿਹੜੀ ਸਲਵਾਰ ਆਪਾਂ ਕਟਿੰਗ ਕਰਨੀ ਆ, ਇਹਦੀ ਮੂਹਰੀ 5.5 ਆ, ਪਰ ਪੱਲੇ ਨੇ ਜਿਹੜੇ ਇਹਦੇ ਸਾਡੇ ਕੋਲ ਬਚੇ ਹੋਏ 6.5 ਇੰਚ ਨੇ, ਤਾਂ ਇੱਥੇ ਸਾਨੂੰ ਜ਼ਿਆਦਾ ਕੁੰਦੀ ਲੈਣ ਦੀ ਲੋੜ ਨਹੀਂ, ਅਸੀਂ ਇੱਥੇ 1 ਇੰਚ ਲੈ ਲਾਂਗੇ, ਠੀਕ ਆ। ਜੇ ਸਾਡੇ ਮੂਹਰੀ 6.5 ਆ ਤੇ ਪੱਲੇ ਵੀ ਸਾਡੇ ਕੋਲ 6.5 ਹੀ ਨੇ, ਤਾਂ ਅਸੀਂ ਇੱਥੇ 2 ਇੰਚ ਲੈ ਲਾਂਗੇ, ਥੋੜ੍ਹਾ ਜਿਹਾ ਵੱਧ ਲੈ ਲਾਂਗੇ। ਤੇ ਹੁਣ ਅਸੀਂ ਇੱਥੋਂ ਸਾਡੇ ਪੱਲੇ ਪੂਰੇ ਨੇ, ਤਿਆਰ ਨੇ, ਠੀਕ ਆ, 6.5 ਨੇ, ਤੇ ਇੱਥੋਂ ਅਸੀਂ ਲਵਾਂਗੇ 1 ਇੰਚ, ਠੀਕ ਆ ਜੀ। ਇਸੇ ਤਰ੍ਹਾਂ ਅਸੀਂ ਜਿਵੇਂ ਇੱਥੋਂ ਇੱਥੇ ਤੱਕ ਲੈਂਥ ਲਈ ਆ, ਹੁਣ ਦੇਖੋ ਉਧਰੋਂ ਅਸੀਂ ਉੱਧਰ ਦੂਜੀ ਸਾਈਡ ਤੇ ਉਧਰੋਂ ਲੈਂਥ ਲਈ ਸੀ, ਇੱਧਰਲੀ ਸਾਈਡ ਤੇ ਅਸੀਂ ਇੱਧਰੋਂ ਲੈਂਥ ਲਵਾਂਗੇ 30 ਇੰਚ। ਤੇ ਸਾਡੀ ਇੱਥੋਂ ਆ ਗਈ ਜੀ, ਇੱਥੇ ਤੱਕ 30 ਇੰਚ ਸਾਡੀ ਲੈਂਥ ਆਉਂਦੀ ਆ। ਤੇ ਇੱਥੋਂ ਅਸੀਂ ਲੈਂਥ ਲਈ ਆ, ਇੱਥੇ ਤੱਕ ਆ ਸਾਡੀ, ਤੇ ਇੱਥੋਂ ਅਸੀਂ ਲਵਾਂਗੇ 1 ਇੰਚ, ਜਿਵੇਂ ਉੱਧਰ ਕੁੰਦੀ 1 ਇੰਚ ਲਈ ਆ। ਇਸ ਸਾਈਡ ਤੋਂ ਅਸੀਂ ਇੱਥੋਂ ਤੇ ਇੱਥੇ ਤੱਕ ਲੈਂਥ ਲਈ ਆ, ਤੇ ਇੱਥੇ ਅਸੀਂ ਕੁੰਦੀ ਲੈ ਲਈ 1 ਇੰਚ, ਠੀਕ ਆ। ਇੱਧਰਲੀ ਸਾਈਡ ਤੋਂ ਅਸੀਂ ਲੈਂਥ ਇੱਥੋਂ ਤੇ ਲੈ ਕੇ ਇੱਥੇ ਤੱਕ ਲਈ ਆ, ਤੇ ਇੱਥੇ ਅਸੀਂ ਲੈ ਲਿਆ 1 ਇੰਚ। ਹੁਣ ਅਸੀਂ ਇੱਥੋਂ ਤੇ ਇੱਥੇ ਤੱਕ ਨਿਸ਼ਾਨੀ ਲਗਾਵਾਂਗੇ। ਹੁਣ ਅਸੀਂ ਇੰਚ ਟੇਪ ਨੂੰ ਇੱਥੋਂ ਰੱਖ ਕੇ ਉਧਰਲੇ 1 ਇੰਚ ਤੱਕ ਨਿਸ਼ਾਨੀ ਲਗਾ ਦਾਂਗੇ। ਬਸ। ਠੀਕ ਹੈ ਜੀ। ਅਸੀਂ ਇੱਥੋਂ 1 ਇੰਚ ਕੁੰਦੀ ਲਈ ਆ, ਇੱਥੋਂ 1 ਇੰਚ ਕੁੰਦੀ ਲਈ ਆ, ਤੇ ਇੱਥੋਂ ਇੱਥੇ ਤੱਕ ਅਸੀਂ ਇੰਚ ਟੇਪ ਰੱਖ ਕੇ ਨਿਸ਼ਾਨੀ ਲਾ ਲਈ। ਤੇ ਹੁਣ ਅਸੀਂ ਇੱਥੋਂ ਐਦਾਂ ਐਦਾਂ ਕਟਿੰਗ ਕਰ ਦਾਂਗੇ ਇਹਨੂੰ। ਤੇ ਇਹ ਜਿਹੜਾ ਸਾਡਾ ਬੰਦ ਭਾਗ ਆ, ਇਹਨੂੰ ਵੀ ਅਸੀਂ ਕੱਟ ਲਾਂਗੇ। ਦੇਖੋ, ਸਾਡੀਆਂ ਚਾਰ ਕੁੰਦੀਆਂ ਕੱਟੀ ਗਈਆਂ, ਦੋ ਕੁੰਦੀਆਂ ਸਾਡੀਆਂ ਇਹ ਹੋ ਗਈਆਂ, ਦੋ ਹੋ ਗਈਆਂ ਇਹ। ਅਸੀਂ ਆਹ ਵਾਲੀਆਂ ਕੁੰਦੀਆਂ ਨੂੰ ਚੱਕ ਕੇ ਇਹਨਾਂ ਦੇ ਉੱਤੇ ਰੱਖ ਲਾਂਗੇ। ਅਸੀਂ ਬਿਲਕੁਲ ਬਰਾਬਰ ਰੱਖ ਲੈਣੀਆਂ ਨੇ ਕੁੰਦੀਆਂ।
ਦੇਖੋ, ਹੁਣ ਅਸੀਂ ਚਾਰੇ ਕੁੰਦੀਆਂ ਬਰਾਬਰ ਰੱਖ ਲਈਆਂ ਨੇ। ਇੱਥੋਂ ਅਸੀਂ ਲਵਾਂਗੇ ਆਸਣ। ਆਸਣ ਸਾਡਾ ਹੈਗਾ ਜੀ, ਲੈਣਾ ਹੁੰਦਾ 9 ਇੰਚ। ਇੱਥੋਂ ਅਸੀਂ 9 ਇੰਚ ਤੇ ਨਿਸ਼ਾਨੀ ਲਗਾ ਕੇ ਇੱਥੋਂ ਆਪਾਂ ਆਸਣ ਨੂੰ ਕਟਿੰਗ ਕਰ ਦਾਂਗੇ। ਸਾਡਾ ਆਸਣ ਕੱਟਿਆ ਗਿਆ। ਇਹ ਦੇਖੋ, ਇਹ ਸਲਵਾਰ ਅਸੀਂ ਹੈਵੀ ਕੱਟ ਲਈ ਆ, ਇਹਦੇ 'ਚ ਅਸੀਂ ਕੋਈ ਕੁੰਦੀ ਨਹੀਂ ਪਾਈ, ਕੁਝ ਨਹੀਂ ਕੀਤਾ, ਠੀਕ ਹੈ ਜੀ। ਤੇ ਸਾਨੂੰ ਨਾ ਹੀ ਕੋਈ ਮਿਆਨੀ ਦੀ ਲੋੜ ਆ। ਹੁਣ ਅਸੀਂ ਸਲਵਾਰ ਨੂੰ ਸਟੇਟ ਬਣਾਉਣ ਵਾਸਤੇ ਕੀ ਕਰਾਂਗੇ? ਹੁਣ ਅਸੀਂ ਇੱਥੋਂ ਕੁੰਦੀਆਂ ਤੋਂ ਉੱਪਰ ਨੂੰ ਲਵਾਂਗੇ 10 ਇੰਚ, 10 ਇੰਚ ਤੇ ਨਿਸ਼ਾਨੀ ਲਗਾ ਲੈਣੀ ਆ। ਤੇ ਹੁਣ ਜਿੱਥੇ 10 ਇੰਚ ਤੇ ਨਿਸ਼ਾਨੀ ਲਗਾਈ, ਉਦੋਂ ਇੱਧਰਲੀ ਸਾਈਡ ਨੂੰ ਕੁੰਦੀਆਂ ਵੱਲ ਨੂੰ 10 ਇੰਚ ਤੇ ਫਿਰ ਨਿਸ਼ਾਨੀ ਲਗਾ ਲੈਣੀ ਆ ਤੇ ਨਿਸ਼ਾਨੀ ਚੰਗੀ ਤਰ੍ਹਾਂ ਲਾਉਣੀ ਆ। ਹੁਣ ਛੇ ਫੱਟੀ ਦੀ ਸਹਾਇਤਾ ਨਾਲ ਆਪਾਂ ਇੱਥੇ ਨਿਸ਼ਾਨੀਆਂ ਲਗਾ ਲੈਣੀਆਂ ਨੇ। ਹੁਣ ਛੇ ਫੱਟੀ ਥੋੜ੍ਹੀ ਜਿਹੀ ਛੋਟੀ ਆ ਤੇ ਇਹਨੂੰ ਅਸੀਂ ਥੱਲੇ ਲਿਆਵਾਂਗੇ, ਕੁੰਦੀ ਤੋਂ ਸ਼ੁਰੂ ਕਰਾਂਗੇ ਛੇ ਫੱਟੀ ਨੂੰ, ਠੀਕ ਹੈ। ਇੱਦਾਂ ਰੱਖ ਕੇ ਇੱਥੇ ਨਿਸ਼ਾਨੀ ਲਗਾਵਾਂਗੇ, ਠੀਕ ਹੈ ਜੀ। ਜਿੱਥੇ ਜਿੱਥੇ ਆਪਾਂ ਨਿਸ਼ਾਨੀਆਂ ਲਗਾਈਆਂ ਨੇ, ਫੱਟੀ ਉਹਦੇ ਨਾਲ ਨਾਲ ਮਿਲਣੀ ਚਾਹੀਦੀ ਆ। ਇੱਥੋਂ ਲਗਾ ਕੇ ਤੇ ਉੱਪਰੋਂ ਵੀ ਅਸੀਂ ਜਿਹੜੀ ਥੱਲੇ ਤੱਕ ਨਿਸ਼ਾਨੀ ਆ, ਉਹਦੇ ਤੱਕ ਨਿਸ਼ਾਨੀ ਲਗਾ ਕੇ ਮਿਲਾ ਦੇਣਾ, ਠੀਕ ਹੈ ਜੀ। ਇਹਨੂੰ ਮਿਲਾ ਕੇ ਤੇ ਹੁਣ ਜਿੱਥੇ ਜਿੱਥੋਂ ਨਿਸ਼ਾਨੀ ਲਗਾਈ ਆ, ਉੱਥੋਂ ਉੱਥੋਂ ਅਸੀਂ ਇਹਨੂੰ ਕਟਿੰਗ ਕਰ ਦੇਣਾ, ਠੀਕ ਹੈ ਜੀ। ਹੁਣ ਅਸੀਂ ਪੱਲਿਆਂ ਨੂੰ ਕੁੰਦੀਆਂ ਦੇ ਬਰਾਬਰ ਰੱਖਣਾ ਤੇ ਥੋੜ੍ਹਾ ਜਿਹਾ ਉੱਪਰ ਰੱਖ ਲੈਣਾ, ਜਿੰਨੀ ਕੁ ਸਿਲਾਈ ਲੱਗਣੀ ਆ ਦਾ ਬਰਾਬਰ ਉੱਤੇ ਰੱਖ ਕੇ ਇੱਥੋਂ ਉੱਪਰੋਂ ਅਸੀਂ 4 ਇੰਚ ਤੇ ਨਿਸ਼ਾਨੀ ਲਗਾ ਲੈਣੀ ਆ, 4 ਤੇ ਲਾ ਲੈਣੀ ਆ ਤੇ ਇੱਥੋਂ ਛੇ ਫੱਟੀ ਦੀ ਸਹਾਇਤਾ ਨਾਲ ਆਪਾਂ ਇਹਨੂੰ ਕਾਟ ਪਾ ਦੇਣੀ ਆ। ਇਹ ਨਿਸ਼ਾਨੀ ਤੁਸੀਂ 3 ਤੇ ਵੀ ਲਾ ਸਕਦੇ ਹੋ, 4 ਤੇ ਵੀ ਲਾ ਸਕਦੇ ਹੋ, ਠੀਕ ਆ ਜੀ। ਪਰ ਮੈਂ 3 ਤੇ ਲਾਈ ਆ। 3 ਤੇ ਨਿਸ਼ਾਨੀ ਲਗਾ ਕੇ ਅਸੀਂ ਇਹਨੂੰ ਥੋੜ੍ਹਾ ਥੋੜ੍ਹਾ ਘਟਾਉਂਦੇ ਘਟਾਉਂਦੇ ਘਟਾ ਦੇਣਾ ਹੈ ਤੇ ਇੱਥੋਂ ਅਸੀਂ ਇਹਨੂੰ ਕਟਿੰਗ ਕਰ ਦੇਣਾ, ਤਿਰਛੀ ਕਾਟ ਨੂੰ ਅਸੀਂ ਕਟਿੰਗ ਕਰ ਦੇਣਾ, ਠੀਕ ਹੈ ਜੀ। ਤੇ ਹੁਣ ਇਹ ਸਾਡੀ ਹੈਗੀ ਹੈ ਬੈਲਟ। ਪਹਿਲਾਂ ਅਸੀਂ ਬੈਲਟ ਤਿਆਰ ਕਰ ਲਾਂਗੇ।
ਬੈਲਟ ਸਾਡੀ ਹੈਗੀ ਹੈ ਜੀ 23 ਇੰਚ, ਇਹਦੇ ਵਿੱਚ ਅਸੀਂ 1 ਇੰਚ ਪਲੱਸ ਕਰਾਂਗੇ ਤੇ 24 ਇੰਚ ਤੇ ਨਿਸ਼ਾਨੀ ਲਗਾ ਲਾਂਗੇ ਜੀ। ਉੱਪਰੋਂ ਵੀ ਆਪਾਂ 24 ਇੰਚ ਤੇ ਨਿਸ਼ਾਨੀ ਲਗਾ ਲਈ ਤੇ ਨੀਚੋਂ ਵੀ ਆਪਾਂ 24 ਇੰਚ ਤੇ ਨਿਸ਼ਾਨੀ ਲਗਾ ਲੈਣੀ ਆ। ਤੇ ਹੁਣ ਅਸੀਂ ਇਹਨੂੰ ਜਿੱਥੇ 24 ਇੰਚ ਤੇ ਨਿਸ਼ਾਨੀ ਲਗਾਈ, ਇਹਨੂੰ ਕਟਿੰਗ ਕਰ ਦੇਣਾ ਤੇ ਆਪਾਂ ਨਾਲ ਹੀ ਇਹਦਾ ਬੰਦ ਭਾਗ ਆ, ਇਹ ਵੀ ਕਟਿੰਗ ਕਰ ਦੇਣਾ। ਨਹੀਂ, ਸਾਡੀ ਬੈਲਟ ਆ, ਦੇਖੋ ਜੀ, ਸਾਡੀ ਸਟ੍ਰੇਟ ਸਲਵਾਰ ਬਿਲਕੁਲ ਤਿਆਰ ਆ, ਠੀਕ ਆ। ਤੇ ਦੇਖੋ ਇਹ ਜਿਹੜੀ ਕਾਟ ਆ ਕਿੱਡੀ ਲੰਬੀ ਆ, ਠੀਕ ਆ। ਤੇ ਸਲਵਾਰ ਸਾਡੀ ਪੂਰੀ ਹੈਵੀ ਆ ਤੇ ਅਸੀਂ ਇਹਦੇ 'ਚ ਕੋਈ ਐਕਸਟਰਾ ਕੁੰਦੀਆਂ ਵੀ ਨਹੀਂ ਪਾਈਆਂ, ਠੀਕ ਆ। ਤੇ ਦੇਖੋ ਇਹ ਸਲਵਾਰ ਆ, ਇਹ ਚੱਕ ਨਹੀਂ ਹੋਊਗੀ। ਇੱਥੋਂ ਕਾਟ ਪਾਉਣ ਨਾਲ ਇਹ ਹੋ ਗਿਆ ਵੀ ਜਿਹੜਾ ਜਦੋਂ ਮੂਹਰੀ ਦੇ ਉੱਤੇ ਡਿੱਗ ਜਾਂਦੀ ਆ ਸਲਵਾਰ ਮੂਹਰੇ, ਉਹ ਚੰਗੀ ਨਹੀਂ ਲੱਗਦੀ। ਇੱਦਾਂ ਕਟਿੰਗ ਕਰਨਾ, ਸਲਵਾਰ ਬਿਲਕੁਲ ਸਿੱਧੀ ਰਹੂਗੀ, ਖੜੀ ਰਹੂਗੀ ਤੇ ਪੌਂਚਾ ਵੀ ਦਿਖੂਗਾ, ਬਹੁਤ ਸੋਹਣੀ ਲੱਗੂਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।